ਹਜ ਜਿਹੜਾ ਇਹ ਉਪਰ ਫਾਰਮ ਆ ਜਿਹੜੀ ਤੁਸੀਂ ਮੋਟੋ ਲਿਆ ਹੈਗਾ ਤੁਸੀਂ ਇਸ ਵਾਰੀ ਪ੍ਰੂਫ ਕਰ ਦਿਤਾ। ਦੇਖੋ ਜਿਹੜਾ ਮੇਰੇ ਧਿਆਨ ਚ ਜਦੋਂ ਇਹ ਗੱਲ ਆਈ ਸੀਗੀ ਕਿ ਇਨਸੀਡੈਂਟ ਹੋਇਆ ਆ ਉਸ ਤੋਂ ਫਿਰ ਮੈਂ ਸੋਮੋਟੋ ਲਿਆ ਜਿਹੜਾ ਕਿ ਸਵੇਰੇ 8:00 ਦੇ ਨਾਲ ਸੀ ਉਹਨਾਂ ਨੂੰ ਸੋਮੋਟੋ ਭੇਜ ਦਿੱਤਾ ਸੀ। ਇਹ ਇਹ ਕੇਸ ਨੂੰ ਚੱਲਦੇ ਹੋਣੇ ਥੋੜੇ ਦਿਨ ਹੋ ਗਏ ਸੀ ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਨਹੀਂ ਸੀ ਜਦੋਂ ਵੀ ਮੈਨੂੰ ਪਤਾ ਚੱਲਿਆ ਅਸੀਂ ਇਹਦੇ ਸੂਮੋਟੋ ਲਿਆ 8:00 ਵਜੇ ਨਾਲ ਮੈਂ ਸੂਮੋਟੋ ਲਿਆ ਰੌਂਡ 1:00 ਇਹਦੇ ਉੱਤੇ ਐਫ ਆਈ ਆਰ ਵੀ ਹੋ ਚੁੱਕੀ ਸੀ ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ ਲੜਕੀ ਬਹੁਤ ਡਿਪਰੈਸ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ ਔਰ ਉਸ ਤੋਂ ਬਾਅਦ ਫਿਰ ਮੈਂ ਐਸਪੀ ਐਸਪੀ ਸਾਹਿਬ ਨੂੰ ਇਹ ਵੀ ਲਿਖਿਆ ਮੈਂ ਕਿਹਾ ਦੇਖੋ ਇਹ ਗੱਲ ਇਦਾਂ ਹੈ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਵੇ ਕੰਟੀ ਛੱਡ ਕੇ ਚਲਾ ਜਾਵੇ ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟੀ ਤੋਂ ਨਹੀਂ ਨਿਕਲ ਸਕਦਾ ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁਕਆਊਟ ਨੋਟਿਸ ਵੀ ਕੱਢ ਆਇਆ ਸੋ ਆਲ ਇਹ ਦੇ ਕੰਪਲੀਟ ਹੋਇਆ ਤੇ ਐਫ ਆਈ ਆ ਜਿਹੜੀ ਹੋਈ ਹੈ ਦਰਜ ਹੋਈ ਹੈ ਉਹਦੀਆਂ ਜਿਹੜੀਆਂ ਧਾਰਾ ਲੱਗੀਆਂ ਨੇ ਉਹ ਲੱਗੀ ਹੈਗੀ ਹੈ ਜੀ 64 ਜਿਹੜੀ ਕਿ ਰੇਪ ਦੀ ਹੈ ਫਿਰ ਲੱਗਿਆ 351 ਜਿਹੜੀ ਥ੍ਰੈਟ ਦੀ ਹੈ ਫਿਰ ਅਗਰ 61 ਜਿਹੜੀ ਕ੍ਰਿਮੀਨਲ ਕਾਂਸਪੀਰੇਸੀ ਦੀ ਹੈ ਫਿਰ 67 ਜਿਹੜੀ ਕਿ ਆਈਟੀ ਦੀ ਲੱਗੀ ਹੈ ਇਹ ਹੈਗਾ ਹੈ ਕੰਸੈਂਸ਼ੁਅਲ ਸੈਕਸ ਜਿਹੜਾ ਆ ਨੋਨ ਕੰਸੈਂਸ਼ੁਅਲ ਸੈਕਟ ਇਹਦਾ ਐਕਟ ਜਿਹੜਾ ਲੱਗਿਆ ਆ ਫਿਰ 67 ਦਾ ਲੱਗਿਆ ਕਿ ਪਬਲਿਸ਼ਿੰਗ ਸੱਚ ਐਕਟ ਵਿਦਾਊਟ ਦਾ ਪਰਮਿਸ਼ਨ ਤਾਂ ਇਹ ਸਾਰੀਆਂ ਤਾਂ ਰਵਲ ਲੱਗੀਆਂ ਹੋਈਆਂ ਨੇ ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਆ 1/4 ਘੰਟਾ ਪਹਿਲਾਂ ਕਿ ਆਪਣੀ ਇਸ ਤੋਂ ਐਫਆਈਆਰ ਤੋਂ ਬਾਅਦ ਕਿ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਆ ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ ਦਾ ਬாய் ਇਜ਼ ਨਾਟ ਅਵੇਲੇਬਲ ਨੋਕਆਊਟ ਨੋਟਿਸ ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਉਹਦਾ ਵੀ ਲੋਕਆਊਟ ਨੋਟਿਸ ਨਿਕਲਿਆ ਹੋਇਆ ਇਸ ਟੇਟ ਦੇ ਜਿਹੜੀ ਲੜਕੀ ਨੂੰ ਖੋਜ ਅਲਿਵੀਸ਼ਨ ਗਈ ਆ ਰਹੀ ਸੀ ਵੀ ਜੋ ਫੋਨ ਜਿਹੜਾ ਅਨੀ ਸਪੋਰਟ ਨਹੀਂ ਕਰ ਰਹੀ ਆ ਵੀ ਉਹਦੇ ਫੋਨ ਹੀ ਚੈੱਕ ਕੀਤੇ ਜਾਣੇ ਜਦਨਕੇ ਉਹਦੇ ਵੀ ਆਪਣਾ ਕੀ ਰੱਖ ਦੇਖੋ ਇਹ ਹੈ ਕਿ ਜਿਹੜਾ ਜਿਹੜੇ ਵੀਡੀਓ ਤੁਹਾਡੇ ਨੋਟਿਸ ਦੀ ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ ਇਹ ਦੋਨੋਂ ਪਾਰਟੀਆਂ ਦੇ ਕੀਤੇ ਜਾਂਦੇ ਨੇ ਇਹ ਨਹੀਂ ਆ ਕਿ ਲੜਕੀ ਝੂਠ ਬੋਲ ਰਹੀ ਆ ਜਾਂ ਲੜਕਾ ਝੂਠ ਬੋਲ ਰਿਹਾ ਹੈ ਇਹ ਪੁਲਿਸ ਦੀ ਕਾਰਵਾਈ ਹੋਈ ਜਿਹਦੇ ਅੰਦਰ ਕਿ ਦੋ ਮੌਸਰਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ। ਔਰ ਲੜਕੀ ਹੈ ਡੈਫੀਨਟਲੀ ਸ਼ੀ ਇਸ ਵੈਰੀ ਡਿਪਰੈਸ ਔਰ ਉਸ ਚੀਜ਼ ਨੂੰ ਜਿਹੜੀ ਹੈ ਉਸੇ ਕਾਰਵਾਈ ਅਸੀਂ ਪੂਰੀ ਕਰਾਵਾਂਗੇ। ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੇ ਇਸ ਐਫਪੀਆਰ ਦੇ ਅੰਦਰ ਉਹ ਐਡ ਵੀ ਕਰਵਾਈਆਂ ਜਾਣਗੀਆਂ। ਯੂਮਰ ਵੀ ਪਈ ਆ ਰਹੀ ਹੈ ਜੀ ਕਿ ਲੜਕੀ ਹੈ ਉਸੇ ਸਬੰਧ ਕਰੀਏ ਦੇ ਬਾਤ ਵਿੱਚ। ਨਹੀਂ ਨਹੀਂ ਐਸਾ ਕੁਝ ਵੀ ਨਹੀਂ। ਯੂਮਰ ਜਿਹੜੀ ਆਖ ਰਹੀ ਹੈ। ਉਹਨਾਂ ਨੇ ਕਿਹਾ ਵੀ ਕੁਝ ਚੰਗਾ ਹੋਵੇ। देखो र्यूमर ते पूरा सोशल मीडिया पे भरा हुआ है र्यूमर से ना ਤੁਸੀਂ ਕਿਸ ਕਿਸ ਦੇ ਉੱਤੇ ਲੋਗ ਐਕਟ ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ ਤੇ ਕਿਉਂ ਕਰਨੀ ਹੈ ਇਹੋ ਜਿਹਾ ਫਰਵਰ ਬਿਲਕੁਲ ਮੈਂ ਤੁਸੀ ਇੱਕ ਗੱਲ ਕਹੀ ਹੈ ਕਿ ਰੀਡਸ ਕਰੇ ਲੁਕ ਆਫ ਨੋਟਿਸ جاری ਹੋਇਆ ਹੈ ਲੇਕਿਨ ਉਹ ਉਸ ਦਾ ਪਿਤਾ ਤੇ ਲड़का ਆਪ ਇੰਟਰਵਿਊਸ ਦੇ ਰਿਹਾ ਵਕ ਵਕ ਚੈਨਲ ਸੇ ਰਿਕਾਰ ਉਹ ਆਪਣੀ ਦਲੀਲਾ ਪੇਸ਼ ਕਰ ਰਹੇ ਨੇ ਉਸ ਨੂੰ ਕਿਵੇਂ ਦੇਖੋ ਹਰ ਕੋਈ ਕਰੇਗਾ ਆਪਣੇ ਡਿਫੈਂਸ ਦੇ ਵਿੱਚ ਹਰ ਕੋਈ ਕਰੇਗਾ ਉਹ ਫਾਦਰ ਤੋਂ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਸ਼ਾਇਦ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਇਹ ਸਭ ਝੂਠੇ ਨੇ ਬਿਲਕੁਲ ਲੇਕਿਨ ਕੁਸਚਨ ਕੁਸਚਨ ਇਸ ਗੱਲ ਕਿ ਚੈਨਲ ਵਾਲੇ ਨੇ ਨਾ ਉਹ ਨਹੀਂ ਕਰ ਸਕਦਾ ਇਹ ਕੁਸਚਨ ਨਾ ਡਾਕਟਰ ਪੁਲਿਸ ਜੈ ਡੈਫੀਨਿਟਲੀ ਦੇਖੋ ਚੈਨਲ ਵਾਲੇ ਨੇ ਕਿਤੋਂ ਲੱਗ ਕੇ ਕਦੋਂ ਲੱਭਿਆ ਕਰੋ ਉਹਨਾਂ ਦੀ ਕੀਤੀ ਇੰਟਰਵਿਊ ਉਹ ਮੈਨੂੰ ਨਹੀਂ ਪਤਾ हो सकता है 3 दिन पहले की थी होवे 4 दिन पहले की थी होवे लेकिन पुलिस इस टाइम पे होते रेड्स कर रही है और डेफिनेटली दे हैव अशर्ड मी कि अभी बहुत जल्दी रहना पड़ेगा लड़के के फादर ਨਾਲ ਤੁਸੀਂ ਗੱਲਬਾਤ ਕੀਤੀ ਹੈ ਨਹੀਂ लड़के ਦੇ ਫਾਦਰ ਨਾਲ ਨਾ ਤੇ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀ ਹੈ ਗੱਲ ਮੈਨੂੰ ਇਹ ਨੌਲੇਜ ਆਈ ਸੀ विक्रम ਤੋਂ ਉਹਨੇ ਮੈਨੂੰ ਦੱਸਿਆ ਸੀ ਕਿ ਇਹ ਹੋਇਆ ਹੈ ਜੋ ਇਨਸੀਡੈਂਟ ਹੋਇਆ ਤੇ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਟੈਕਟ ਕੀਤਾ। ਇਨਸਾਨੀ ਰਿਸ਼ਤਿਆਂ ਦੀ ਗੱਲ ਕਰੀਓ ਤੁਸੀਂ ਕਿਸ ਤਰ੍ਹਾਂ ਵਿਸ਼ਵਾਸੀ ਨੂੰ ਲੈ ਕੇ ਕਿਸ ਚੀਜ਼ ਕਿਸ ਹੱਦ ਤੱਕ ਗਿਰ ਚੁ ਗਿਰ ਚੁਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ ਪੂਰੀ ਲਾਈਫ ਅਸੀਂ ਉਸ ਦੇ ਨਾਲ گزارਣੀ ਹੈ ਉਸ 'ਤੇ ਮਤੋਖਾ ਦਿੱਤਾ ਜਾਂਦਾ। ਇਹਦਾ ਮਤਲਬ ਜਿਹੜੀ ਤੁਹਾਡੀ ਇੱਕ ਜੋ ਤੁਹਾਡਾ ਆਪਸ ਵਿੱਚ ਸੰਬੰਧ ਬਣਨਾ ਸੀ ਮੈਰਿਜ ਦਾ ਉਹ ਵੀ ਝੂਠ ਦੇ ਉੱਤੇ ਟਿਕਿਆ ਹੋਇਆ ਜੋ ਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡ੍ਰਿੰਕ ਕੁਝ ਪਿਲਾਇਆ ਗਿਆ ਹੈ ਪਰ ਹੋ ਸਕਦਾ ਹੈ ਕਿ ਜਿਹੜਾ ਲੜਕੇ ਦਾ ਫਰੈਂਡ ਹੈ ਸਕਰੀਨਸ਼ਾਟ ਵੀ ਹੈ ਹਾਂ ਜੋ ਲੜਕੇ ਦਾ ਫਰੈਂਡ ਹੈ ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡਲਜ ਹੋਇਆ ਹੋਵੇ ਸੈਕਟ ਦੇ ਅੰਦਰ ਉਸ ਨੂੰ ਪਤਾ ਲੱਗ ਜਾਏਗਾ ਔਰ ਲੁਕਆਊਟ ਨੋਟਿਸ ਜਿਹੜੇ ਨੇ ਇਹ ਇਸੇ ਕਰਕੇ ਜਾਰੀ ਕੀਤੇ ਗਿਆ ਨੇ ਕਿ ਦੋਵੇਂ ਲੜਕੇ ਕੈਂਪੀ ਛੱਡ ਕੇ ਬਾਹਰ ਨਾ ਚਲੇ ਜਾਵੇ ਤੁਸੀਂ ਇਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਨਹੀਂ ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਫਰੂਵ ਹੁੰਦਾ ਯਾ ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਇੱਕ ਲੱਗੇ ਨੇ ਉਹ ਤਾਰਾ ਦੇ ਅੰਦਰ ਉਹ ਤੇ ਪੂਰੀ ਕਾਰਵਾਈ ਉਹ ਉਸ ਤੇ ਰੇਪ ਵੀ ਲੱਗਦਾ ਆ ਉਸ ਤੇ ਫੋਰਸਿਬਲ ਸੈਕਸ਼ਨ ਦਾ ਵੀ ਬੰਦ ਆ ਉਸ ਦੇ ਉੱਤੇ ਆਈਟੀ ਦੇ ਵੀ ਸਾਰੇ ਤਾਰਾ ਲੱਗਦੀਆਂ ਨੇ ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਤਾਰਾ ਆ ਕਿਉਂਕਿ ਜੋ ਲੜਕੇ ਦਾ ਪਰਿਵਾਰ ਹੈ ਪੂਰੀ ਇੰਸਟਾਗ੍ਰam ਸੋਸ਼ਲ ਮੀਡੀਆ ਤੇ ਵਾਇਰਲ ਸੀ ਦੂਜੀ ਗੱਲ ਉਸ ਦੀ ਜਿਹੋ ਬੈਸਟ ਫਰੈਂਡ ਹੈ ਉਹ ਵੀ ਮੁੰਡੇ ਨਾਲ ਮਿਲੀ ਹੋਈ ਸੀ ਉਸ ਦੇ ਕਿਵੇਂ ਦੇਖੋ ਲੜਕੀ ਲੜਕੇ ਦਾ ਜਿਹੜਾ ਪਰਿਵਾਰ ਹੈ ਰਸੂਖਦਾਰ ਹੈ ਉਹਦੇ ਨਾਲ ਸਾਨੂੰ ਕੁਝ ਮਤਲਬ ਨਹੀਂ ਹੈ ਮੇਰਾ ਮਤਲਬ ਮੇਰੀ ਜਦੋਂ ਮੈਂ ਕਮਿਸ਼ਨ 'ਚ ਬੈਠਦੀ ਆ ਇਸ ਚੇਅਰ ਤੇ ਰਿਸਪੌਂਸਿਬਿਲਟੀ ਦੇ ਨਾਲ ਮੇਰਾ ਸਿਰ ਇਨੀ ਰਿਸਪੌਂਸਿਬਿਲਟੀ ਇੱਕ ਲੜਕੀ ਦੇ ਨਾਲ ਖੜਾ ਹੋਣਾ ਇੱਕ ਲੜਕੀ ਦੇ ਹੱਕਾਂ 'ਚ ਖੜਾ ਹੋਣਾ ਨਾ ਕਿ ਇਹ ਦੇਖਣਾ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ ਮੈਂ ਕਿ ਲੜਕੀ ਦੇ ਬਿਲੋਂ ਉਸ ਨੂੰ ਉਹ ਵੀ ਜਸ਼ਨ ਦਿੱਤੇ ਪਾਇਆ ਗਿਆ ਸੀ ਕਿ ਮੈਂ ਭਾਈ ਅਮਰਤਪਾਲ ਮੈਨੂੰ ਵੀ ਗੱਲ ਜਿਹੜੀ ਹੁੰਦੀ ਸੀ ਜਦੋਂ ਪੁਲਿਸ ਦੇ ਗੱਲ ਕਿ ਕਿੰਨਾ ਪੁਲਿਸ ਕਰ ਦੇ ਨੂੰ ਸਾਹਮਣੇ ਆ। ਉਹ ਜਿਹੜਾ ਕਪਤਨ ਨੂੰ ਇਨਸਾਫ ਦੋ ਇਸ ਤੋਂ ਕਿਸ ਤਰ੍ਹਾਂ ਨਹੀਂ ਦੇਖੋ ਮੈਂ ਇਸ ਚੀਜ਼ ਦੇ ਹੱਕ ਵਿੱਚ ਨਹੀਂ ਹਾਂ ਬਿਲਕੁਲ ਵੀ ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ ਕਾਨੂੰਨ ਨੂੰ ਕਰਨੀ ਚਾਹੀਦੀ ਹੈ। ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਇੱਕ ਸਾਡਾ ਕੋਈ ਹੱਕ ਨਹੀਂ ਕਰੇਗਾ। ਹੋ ਸਕਦਾ ਹੈ ਲੜਕੀ ਨੂੰ ਥੋੜੀ ਦੇਰ ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ ਵਿੱਚ ਨੇਟ ਹੋ ਰਹੀ ਹੈ ਜਾਂ ਕੁਝ ਹੋ ਗਿਆ। ਮਗਰ ਮੈਂ ਇਸ ਚੀਜ਼ ਦੇ ਹੱਕ ਵਿੱਚ ਕੁਝ ਵੀ ਨਹੀਂ ਹੈ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ ਫੈਮਲੀਆਂ ਨੂੰ ਕਿਹਾ ਕਿ ਇਸ ਦੇ ਲਈ ਇਹ ਤੁਸੀਂ ਕੋਸ਼ਿਸ਼ ਕਰੋ ਕਿ ਦੋਵੇਂ ਲੜਕੀ ਦੋਨੋਂ ਦੀ ਗਲਤ ਕਰ ਰਹੇ ਹੈਂ ਦੇਖੋ ਫੈਮਲੀਆਂ ਦਾ ਇਸ ਦੇ ਅੰਦਰ ਕੋਈ ਕਸੂਰ ਹੈ ਨਹੀਂ ਮੈਨੂੰ ਲੱਗਦਾ ਕਿਉਂਕਿ ਇਹ ਗੱਲ ਹੈਗੀ ਆ ਕਿ ਲੜਕਾ ਡੈਫੀਨਿਟਲੀ ਇਸ 扬ਗਰ ਦੈਨ ਦ ਗਰਲ ਮਗਰ ਦੋਵਾਂ ਫੈਮਲੀਆਂ ਨੇ ਮਿਲ ਕੇ ਇਹ ਸਲਾਹ ਕਰਕੇ ਕੀਤਾ ਸੀਗਾ ਕਿ ਇਹਨਾਂ ਦੀ ਮੈਰਿਜ ਹੋਏਗੀ ਔਰ ਇਹ ਮੈਰਿਜ ਦੇ ਅੰਦਰ 1 ਸਾਲ ਜਾਂ 2 ਸਾਲ ਦੇ ਬਾਅਦ ਇਹਨਾਂ ਦੀ ਮੈਰਿਜ ਹੋ ਜਾਏਗੀ ਸੋ ਮੈਨੂੰ ਲੱਗਦਾ ਫੈਮਲੀਆਂ ਸਸ ਠੀਕ ਸੀਗੀਆਂ ਉਹਨਾਂ ਨੇ ਤਾਂ ਨੋਬਲ ਕੰਮ ਹੀ ਕੀਤਾ ਸੀਗਾ ਕਿ ਚਲੋ ਅਸੀਂ ਇਹਨਾਂ ਦਾ ਵਿਆਹ ਕਰਨਾ ਹੈ ਮਗਰ ਹੁਣ ਜੋ ਮੈਂ ਸੁਣ ਰਹੀ ਹਾਂ ਵੀਡੀਓ ਦੇਖ ਰਹੀ ਹਾਂ ਕਿ ਲੜਕੇ ਦੇ ਫਾਦਰ ਜਿਹੜੇ ਨੇ ਉਹ ਸੋਚਦੇ ਨੇ ਕਿ शायद सानू कुछ होर मटीरियल मिलिया मना कर देता पुलिस कार दे की कार्रवाई बाकी सारी चीज देखो अचक मॉडर्न जमाना है डेफिनेटली लड़का लड़की जरूर मिलते हैं लेकिन यह मैं जरूर कहूंगी ये अपने अंदर मॉरल भी होने चाहिए कि असि एक लाइन या एक हद में क्रॉस नहीं करना चाहिए ਕੁੜੀਆਂ ਲਈ ਕੋਈ ਮੈਸੇਜ ਹੈ ਜੀ ਕੋਈ ਕਨਵੇ ਕਰੂਗੇ ਕਿ ਏਦਾਂ ਦਾ ਲੜਕੀ ਵਾਲੀ ਮੇਰਾ ਮੈਸੇਜ ਹੈ ਵਰੀ ਸਟਰੋਂਗ ਮੈਸੇਜ ਕਿ ਜਦੋਂ ਤੁਸੀਂ ਇੱਕ ਕਿਸੇ ਵੀ ਚਾਹੇ ਤੁਸੀਂ ਵਿਆਹ ਹੋਣ ਵਾਲਾ ਤੁਹਾਡਾ ਮੰਗਣੀ ਹੋ ਗਈ ਹੈ ਤੁਹਾਡੀ ਫਿਰ ਵੀ ਬਲਾਈਂਡਲੀ ਕਿਸਮ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਓ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਆਪਣੇ ਆਪ ਤੇ ਆਪਣੇ ਕੈਰੈਕਟਰ ਨੂੰ ਨਾ ਸਟਰੋਂਗ ਕਰੋ ਕਿ ਯੂ ਵਿਲ ਨਾਟ ਇੰਡल्ज ਇਨ ਐਨੀ ਆਫ ਥਿਸ ਤੁਹਾਡੇ ਸਾਹਮਣੇ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਛੋਟੀਆਂ ਕਲਿੱਪਸ ਵੀ ਆਉਂਦੀਆਂ ਨੇ ਔਰ ਬੜਾ ਸਾਨੂੰ ਸਿੱਖਣ ਨੂੰ ਵੀ ਮਿਲਦਾ ਆ ਕਿ ਕਦੀ ਵੀ ਕੁਝ ਵੀ ਕੋਈ ਧੋਖਾ ਦੇ ਜਾਏ ਜਾਂ ਕੁਝ ਐਸਾ ਇਨਸੀਡੈਂਟ ਹੋ ਜਾਏ ਜਿਸ ਨਾਲ ਸਾਨੂੰ ਬਹੁਤ ਪਛਤਾਵਾ ਹੁੰਦਾ ਇਸ ਲਈ ਆਪਣੇ ਕੈਰੈਕਟਰ ਨੂੰ ਜਿਹੜਾ ਉਹ ਹਮੇਸ਼ਾ ਬਹੁਤ ਸਟਰੋਂਗ ਰੱਖੋ ਠੀਕ ਹੈ ਓਕੇ ਜਿੰਨੇ ਮੈਂ